ਇਸ ਸਮੇਂ ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦੇ ਪਿੰਡ ਪੋਨਾ ਵਿਖੇ ਮੌਜੂਦ ਹਾਂ, ਜਿੱਥੇ ਸੋਗ ਦੀ ਲਹਿਰ ਆ। ਪੂਰਾ ਪਿੰਡ ਆ ਜਿਹੜਾ ਉਹ ਸੋਗ ਦੇ ਵਿੱਚ ਡੁੱਬਿਆ ਹੋਇਆ ਹੈ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪੋਨਾ ਪਿੰਡ ਤੋਂ ਦਿਖਾ ਰਿਹਾ ਤੁਹਾਨੂੰ। ਪੰਜਾਬ ਦੇ ਮਸ਼ਹੂਰ ਸਿੰਗਰ ਰਾਜਵੀਰ ਜਵੰਦਾ ਦੇ ਪਿੰਡ ਦੀਆਂ ਇਹ ਤਸਵੀਰਾਂ ਨੇ। ਬਿਲਕੁਲ ਗਲੀਆਂ ਦੇ ਵਿੱਚ ਸਨਾਟਾ ਛਾਇਆ ਏ, ਅਫਸੋਸ ਦੀ ਲਹਿਰ ਆ ਪੂਰੇ ਪਿੰਡ ਦੇ ਵਿੱਚ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਪੂਰਾ ਪਿੰਡ ਹੈ ਜਿਹੜਾ ਉਹ ਸੋਗ ਦੇ ਵਿੱਚ ਹੈ ਇਸ ਸਮੇਂ, ਕਿਉਂਕਿ ਇੱਕ ਨੌਜਵਾਨ ਜੋ ਇੱਕ ਛੋਟੇ ਜਿਹੇ ਪਿੰਡ ਚੋਂ ਉੱਠ ਕੇ ਐਡੀਆਂ ਬੁਲੰਦੀਆਂ ਨੂੰ ਛੂੰਹਦਾ ਸੀ, ਬਹੁਤ ਵੱਡਾ ਨਾਮ ਸੀ ਰਾਜਵੀਰ ਜਵੰਦਾ ਦਾ। ਸੋ ਪਿੰਡ ਦੇ ਨੌਜਵਾਨ ਵੀ ਨੇ। ਬਾਈ, ਇਹੀ ਪਿੰਡ ਆ ਆਪਣਾ? ਕੀ ਨਾਮ ਆ ਵੀਰੇ ਆਪਣਾ?
ਵੀਰੇ ਮੇਰੇ ਜਗਜੀਤ ਸਿੰਘ ਜੱਗੀ ਜੀ।
ਵੀਰੇ, ਬਹੁਤ ਵੱਡਾ ਘਾਟਾ ਪੈ ਗਿਆ ਯਾਰ, ਬਹੁਤ ਹੋਣਹਾਰ ਮੁੰਡਾ ਸੀ ਹੈਂ।
ਬਹੁਤ ਵੱਡਾ ਵੀਰੇ। ਹਾਂਜੀ ਵੀਰੇ, ਬਹੁਤ ਵੱਡਾ ਜੀ।
ਕਿੱਦਾਂ ਦਾ ਸੁਭਾਅ ਸੀ ਬਾਈ ਦਾ, ਪਿੰਡ ਚ ਆਉਂਦਾ ਜਾਂਦਾ ਸੀ?
ਹਾਂਜੀ ਵੀਰੇ, ਵੀਰਾ ਕਈ ਵਾਰ ਚਲੋ ਹੁਣ ਹੀ ਹਲੇ ਸ਼ਿਫਟ ਹੋਏ ਸੀਗੇ ਚੰਡੀਗੜ੍ਹ।
ਹਾਂ,
ਜਦੋਂ ਵੀਰਾ ਇੱਥੇ ਚਲੋ ਆਉਂਦਾ ਕਰਦਾ ਸੀਗਾ, ਅਸੀਂ ਗਰਾਊਂਡ 'ਚ ਮਤਲਬ ਸਾਡੇ ਕੋਲੇ ਖੇਡ ਕੇ ਵੀ ਜਾਂਦਾ ਹੁੰਦਾ ਸੀਗਾ, ਅੱਧਾ ਘੰਟਾ ਜਦੋਂ ਲਾ ਕੇ ਜਾਂਦਾ ਹੁੰਦਾ ਸੀਗਾ ਵੀਰੇ।
ਠੀਕ ਹੈ।
ਹਾਂਜੀ ਵੀਰ ਜੀ।
ਮਿਲਦਾ ਸੀ ਤੁਹਾਨੂੰ, ਹਸਮੁਖ ਸੀ ਹਰ ਟਾਈਮ?
ਹਸਮੁਖ ਸੀ ਵੀਰਾ ਵੀ ਪੂਰਾ ਜੀ।
ਹਾਂ
ਵੀਰਾ ਕੋਈ
ਜੋ ਮਰਜ਼ੀ ਹੈਲਪ ਮੰਗ ਲਓ ਵੀਰੇ, ਜਦੋਂ ਮਰਜ਼ੀ ਚਲੇ ਜਾਓ, ਹੈਲਪ ਕਰਦਾ ਸੀਗਾ ਜਾਣੀ ਦੀ। ਜਦੋਂ ਮਰਜ਼ੀ ਵੀਰੇ ਸਾਡੇ 'ਤੇ ਵੀ ਆਹ ਮੁਸੀਬਤ ਆ, ਵੀਰਾ ਸਰਪੰਚ ਬਣਿਆ ਜਦੋਂ ਜਦੋਂ ਕਹਿਆ ਵੀਰੇ ਸਾਨੂੰ ਆਹ ਚੀਜ਼ ਦੀ ਲੋੜ ਆ ਸਾਨੂੰ।
ਹਾਂ ਹੂੰ ਸਰਪੰਚ ਵੀ ਬਣਿਆ ਸੀ?
ਹਾਂਜੀ, ਵੀਰਾ ਸਰਪੰਚ ਸੀਗਾ ਜੀ।
ਹਾਂਜੀ ਵੀਰਾ ਸਰਪੰਚ ਰਹੇ, ਮਾਤਾ ਜੀ ਸਰਪੰਚ ਸੀਗੇ।
ਅੱਛਾ,
ਹਾਂਜੀ, ਅਤੇ ਜਦੋਂ ਜਾਂਦੇ ਸੀ ਵੀਰਾ ਕੋਈ ਵੀ ਹੈਲਪ ਕਹਿ ਦਿੰਦੇ ਸੀ, ਵੀਰਾ ਕਹਿੰਦਾ ਸੀ ਵੀ ਕੋਈ ਨਹੀਂ, ਬਸ ਜੋ ਥੋ
ਹੁਣ ਸਰਪੰਚ ਸੀ ਜਾਂ ਪਹਿਲਾਂ?
ਨਹੀਂ ਵੀਰੇ, ਪਹਿਲਾਂ ਸਰਪੰਚ ਸੀਗੇ।
ਪਹਿਲੇ ਪਹਿਲਾਂ ਸਰਪੰਚ ਸੀਗਾ।
ਪਹਿਲਾਂ ਸਰਪੰਚ ਸੀ, ਇਹਨਾਂ ਦੇ
ਹਾਂਜੀ
ਹਾਂਜੀ
ਮਾਤਾ ਸਰਪੰਚ ਸੀ।
ਹਾਂਜੀ, ਮਾਤਾ ਸਰਪੰਚ ਸੀਗੇ।
ਹਾਂਜੀ, ਚੌਵੀ 'ਚ ਵੀਰਾ ਬਣਿਆ ਸੀਗਾ ਜੀ ਸਰਪੰਚ।
ਅੱਛਾ, ਠੀਕ ਹੈ।
ਹੁਣ ਸਰਪੰਚੀ ਵਧੀਆ ਜਾਣੀ ਦੀ ਵੀਰੇ ਵੀ ਜਾਣੀ ਦੀ ਹਰੇਕ ਬੰਦੇ ਦੀ ਹੈਲਪ ਕਰਦਾ ਸੀ ਘਰੇ ਜਾ ਕੇ। ਜਦੋਂ ਬੰਦਾ ਵੀਰਾ ਤਾਂ ਜਾਣੀ ਦੀ ਹੁਣ ਸ਼ਿਫਟ ਹੋਇਆ ਸੀਗਾ ਚੰਡੀਗੜ੍ਹ, ਵੀ ਪਹਿਲਾਂ ਤਾਂ ਜਾਣੀ ਵੀਰਾ ਪਿੰਡ 'ਚ ਹੀ ਰਹਿੰਦਾ ਸੀ।
ਹੂੰ ਹਾਂ, ਹਰ ਇੱਕ ਨਾਲ ਪਿਆਰ ਨਾਲ ਰਹਿੰਦਾ ਸੀ।
ਹਾਂ, ਹਰ ਇੱਕ ਨਾਲ ਪਿਆਰ ਨਾਲ ਵੀਰੇ ਨੇ ਹਰ ਇੱਕ ਨੂੰ ਖੁਸ਼ ਕਰਨਾ, ਪੈਰਾਸੂਟ ਚੜ੍ਹਾ ਕੇ ਦਿਖਾਉਂਦਾ ਹੁੰਦਾ ਸੀ ਸਾਨੂੰ
ਪਿਆਰ ਨਾਲ
ਅੱਛਾ, ਪੂਰੇ ਵੀ ਉਹ ਚ ਕਰਦਾ
ਵੀ ਆ ਜਾਓ ਜੀ। ਹਾਂਜੀ
ਹਾਂਜੀ ਵੀਰੇ, ਕੋਈ
ਸੀ।
ਹਾਂਜੀ, ਇੱਥੇ
ਵੀਰੇ ਐਟੀਟਿਊਡ ਨਹੀਂ ਸੀਗਾ ਜਾਂ ਇੱਦਾਂ ਦਾ ਨਹੀਂ। ਆਮ ਦੇਖਿਆ ਆਪਾਂ ਹਰੇਕ ਸਿੰਗਰ ਦੇ ਨਾਲ ਦਸ ਦਸ ਮੁੰਡੇ, ਵੀਹ ਵੀਹ ਮੁੰਡੇ ਹੁੰਦੇ ਆ, ਕੋਈ ਬਾਊਂਸਰ ਹੁੰਦਾ, ਕੋਈ ਵੀਰੇ ਨਾਲ ਬਾਊਂਸਰ ਨਹੀਂ ਹੁੰਦਾ ਸੀ, ਕੋਈ ਮੁੰਡਾ ਨਹੀਂ ਹੁੰਦਾ, ਇਕੱਲੇ ਨੇ ਆਉਣਾ।
ਹੂੰ
ਸਾਈਕਲ ਵੀ ਕਰਦੇ ਹੁੰਦੇ ਸੀਗੇ, ਸਾਈਕਲ ਚਲਾਉਂਦੇ ਸੀ ਪਿੰਡ 'ਚ, ਇਕੱਲੇ ਨੇ ਵੀਰੇ ਨੇ ਗੇੜਾ ਦੇਣਾ ਜੀ।
ਅੱਛਾ, ਸਾਈਕਲਿੰਗ ਕਰਦੇ ਸੀ।
ਹਾਂ ਹਾਂਜੀ, ਸਾਈਕਲਿੰਗ ਕਰਦੇ।
ਵੀਡੀਓ ਵੀ ਵਾਇਰਲ ਹੋ ਰਹੀਆਂ ਨੇ, ਛੋਟੇ ਛੋਟੇ ਬੱਚਿਆਂ ਨਾਲ ਮਜ਼ਾਕ ਕਰਨਾ, ਉਹ ਬੱਚੇ ਕਹਿ ਰਹੇ ਨੇ ਅ, ਬਈ ਰਾਜਵੀਰ ਜਵੰਦਾ ਸਾਡਾ ਫੈਨ ਆ, ਮਜ਼ਾਕ ਕਰ ਰਿਹਾ ਹੈ ਨਾ।
ਹਾਂਜੀ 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 ਹਾਂ ਹਾਂਜੀ ਹਾਂਜੀ।
ਇਸੇ ਪਿੰਡ ਦੀ ਵੀਡੀਓ ਆ ਉਹ?
ਉਹ ਮਲਕ ਪਿੰਡ ਦੀ ਵੀਡੀਓ ਜੀ ਆਪਣੇ ਨਾਲ ਹੀ।
ਅੱਛਾ,
ਹਾਂਜੀ, ਵੀਰੇ ਦੇ ਨਾਲ ਸੀਗਾ ਨਾ, ਫੋਟੋਗ੍ਰਾਫਰ ਸੀਗੇ ਵੀਰੇ ਦੇ, ਮਲਕ ਪਿੰਡ ਦੇ ਸੀਗੇ ਉਹ।
ਹਾਂ, ਵਾਹ ਜੀ ਵਾਹ, ਬਹੁਤ ਵਧੀਆ।
ਉੱਥੇ ਦੀ ਵੀਡੀਓ ਹੈ ਜੀ। ਵੀਰੇ ਯਾਰ
ਹੂੰ
ਬਹੁਤ ਵਧੀਆ।
ਬਹੁਤ ਵੱਡਾ ਘਾਟਾ ਹੋਇਆ ਵੀਰੇ ਸਾਡਾ ਤਾਂ ਯਾਰ।
ਸਾਡੇ ਪਿੰਡ ਨੂੰ ਇੱਕ ਘਾਟਾ ਪਿਆ ਵੀਰੇ, ਜਾਣੀ ਦੀ ਜਦੋਂ ਵੀ ਜਿੱਥੇ ਜਾਈਦਾ ਸੀ ਸਾਨੂੰ ਆਈਂ ਕਹਿੰਦੇ ਸੀ ਬੰਦੇ ਵੀ ਤੁਸੀਂ ਵੀਰੇ ਜਵੰਦੇ ਦੇ ਪਿੰਡ ਦੇ ਆ, ਐਂ ਨਾ ਜਾਣੀ ਦੀ ਸਾਨੂੰ ਐਂ।
ਹੂੰ ਹੂੰ ਪਿੰਡ ਦਾ ਨਾਮ ਚਮਕਾਤਾ ਜੀ।
ਹਾਂਜੀ, ਐਂ ਹੁੰਦਾ ਸੀ ਵੀ ਹਾਂ, ਜਦੋਂ ਕਿਤੇ ਜਾਂਦੇ ਅਗਲਾ ਕਹਿੰਦਾ ਜੀ ਹਾਂਜੀ, ਜਦੋਂ ਕਹੀਦਾ ਸੀ ਪੋਨਾ ਪਿੰਡ ਆ ਜੀ, ਅਗਲਾ ਕਹਿੰਦਾ ਜੀ ਤੁਸੀਂ ਜਵੰਦੇ ਦੇ ਪਿੰਡ ਦੇ? ਹਾਂਜੀ, ਸਾਡਾ ਹੌਸਲਾ ਵੱਧ ਜਾਂਦਾ ਸੀਗਾ। ਅਗਲਾ ਕਹਿੰਦਾ ਜੀ ਵੀ ਠੀਕ ਆ ਜੀ, ਵੀ ਜਵੰਦੇ ਦੇ ਪਿੰਡ ਦੇ ਆ।
ਹੂੰ ਹੂੰ।
ਜਦੋਂ ਮਰਜ਼ੀ ਵੀਰੇ ਕੋਲੇ ਆਓ, ਕੋਈ ਕੋਈ ਵੀ ਕੰਮ ਆ ਜਾਓ ਵੀਰੇ ਕੋਲੇ, ਵੀ ਐਂ ਨਹੀਂ ਸੀਗਾ ਜੀ ਵੀ ਐਂ ਜਵਾਬ ਦੇ ਦੂਗਾ। ਜੇ ਕਹਿ ਦਈਏ ਵੀਰੇ ਸਾਡੇ ਘਰੇ ਚੱਲੋ ਸਾਨੂੰ ਆਹ ਚੀਜ਼, ਹਾਂ ਵੀਰਾ ਨਾਲ ਤੁਰਦਾ ਸੀਗਾ, ਹੈਲਪ ਕਰਦਾ ਜੀ ਹਰੇਕ ਬੰਦੇ ਦੀ।
ਹੂੰ।
ਹਾਂ, ਸਕੂਲ 'ਚ ਕਿਸੇ ਆ ਇੱਥੇ ਸਕੂਲ 'ਚ ਦਾਖਲਾ ਨਹੀਂ ਮਿਲਦਾ ਸੀਗਾ ਬੱਚੇ ਨੂੰ, ਵੀਰੇ ਨੇ ਆਪ ਜਾ ਕੇ ਦਾਖਲਾ ਦਵਾਇਆ।
ਹੂੰ। ਹਾਂ।
ਵੀਰਾ ਕਹਿੰਦਾ ਵੀ ਚਲੋ ਮੈਂ ਮੈਂ ਚੱਲਦਾ ਨਾਲ, ਵੀ ਤੁਹਾਨੂੰ ਦਾਖਲਾ ਨਹੀਂ ਮਿਲਦਾ ਤਾਂ ਮੈਂ ਦਵਾਊਂਗਾ।
ਹੂੰ।
ਵੀਰੇ ਨੇ ਆਪ ਜਾ ਕੇ ਸਾਨੂੰ ਖੁਦ ਦਾਖਲਾ ਦਵਾਇਆ ਸਾਡੇ ਬੱਚੇ ਨੂੰ।
ਹੂੰ।
ਜਾਣੀ ਦੀ ਹਰੇਕ ਬੰਦੇ ਦੀ ਹੈਲਪ ਕਰਦਾ ਸੀਗਾ ਜੀ ਵੀਰਾ, ਐਂ ਨਹੀਂ ਸੀਗਾ ਵੀ ਕੋਈ ਐਟੀਟਿਊਡ ਨਹੀਂ ਸੀਗਾ ਵੀ ਹਾਂ ਸਿੰਗਰ ਆ।
ਹੂੰ। ਪੂਰੇ ਪਿੰਡ 'ਚ ਵੀਰੇ ਅੱਜ ਅਫਸੋਸ ਦੀ ਲਹਿਰ, ਗਲੀਆਂ ਸੁੰਨੀਆਂ ਪਈਆਂ ਨੇ।
ਹਾਂ ਵੀਰੇ, ਹਾਂ ਗਲੀਆਂ ਸੀ ਨੇ, ਪੂਰਾ ਪਿੰਡ ਅਫਸੋਸ ਕਰ ਰਿਹਾ ਵੀਰੇ, ਕਿਉਂਕਿ ਜਦੋਂ ਵੀਰਾ ਸਰਪੰਚ ਬਣਿਆ ਵੀਰੇ ਨੇ ਬਹੁਤ ਕੰਮ ਕੀਤੇ ਆ ਜੀ, ਬਹੁਤ ਜ਼ਿਆਦਾ ਕੰਮ ਕੀਤੇ ਆ ਵੀਰੇ ਨੇ।
ਹੂੰ।
ਵੀ ਜਾਣੀ ਦੀ ਚੰਡੀਗੜ੍ਹ ਤਾਂ ਵੀਰਾ ਹੁਣ ਸ਼ਿਫਟ ਹੋਇਆ ਵੀ ਬਾਹਲਾ ਨਹੀਂ, ਛੇ ਸੱਤ ਕੁ ਮਹੀਨੇ ਹੋਏ ਹੋਣਗੇ ਵੀਰੇ ਨੂੰ। ਜਾਣੀ ਦੀ ਵੀਰਾ ਪਹਿਲਾਂ ਇੱਥੇ ਗਰਾਊਂਡ ਵੀਰਾ ਆਉਂਦਾ ਸੀਗਾ, ਹਰੇਕ ਬੰਦੇ ਦੀ ਜਿਵੇਂ ਕਿਸੇ ਨੇ ਖੇਡਣ ਜਾਣਾ ਹੁੰਦਾ ਸੀ ਵੀ ਵੀ ਵੀਰੇ ਨਹੀਂ ਸਾਡੇ ਕੋਲੇ ਵੀ ਐਂ ਮਾਇਆ ਹੈ ਨਹੀਂ ਗੀ, ਫਿਰ ਹਰੇਕ ਬੰਦੇ ਨੂੰ ਪੈਸੇ ਦੇ ਕੇ ਵੀ ਵੀਰਾ ਕਹਿੰਦਾ ਸੀ ਹਾਂ ਕੋਈ ਨਹੀਂ, ਕਿੰਨੇ ਪੈਸੇ ਲੈਣੇ ਆ ਦੱਸੋ, ਮੈਂ ਤੁਸੀਂ ਖੇਡੋ।
ਹੂੰ। ਹੂੰ। ਅੱਛਾ, ਪਿੰਡ 'ਚ ਵੀ ਉਹ ਜਿਹੜਾ ਪੈਰਾਸੂਟ ਵਗੈਰਾ ਉਡਾ ਕੇ ਦਿਖਾਉਂਦਾ ਸੀ।
ਹਾਂ, ਉਡਾ ਕੇ ਦਿਖਾਉਂਦਾ ਸੀਗਾ ਜੀ, ਸਾਰਿਆਂ ਨੂੰ ਖੁਸ਼ ਕਰਦਾ ਸੀ, ਕਹਿੰਦਾ ਹੁੰਦਾ ਸੀ ਐਂ ਪੈਰਾਸੂਟ 'ਤੇ ਵੀਰਾ ਐਂ ਪਿੰਡ 'ਚ ਗੇੜੇ ਦਿੰਦਾ ਹੁੰਦਾ ਸੀਗਾ।
ਹੂੰ।
ਵੀ ਜਾਣੀ ਦੀ ਵੀ ਹੈ ਬਹੁਤ ਵਧੀਆ ਬੰਦਾ ਸੀਗਾ ਵੀਰਾ ਜੀ।
ਬਹੁਤ ਵੱਡਾ ਘਾਟਾ ਪੈ ਗਿਆ।
ਬਹੁਤ ਵੱਡਾ ਘਾਟਾ ਪੈ ਗਿਆ ਜਾਣੀ ਦੀ।
ਬਹੁਤ ਵੱਡਾ ਘਾਟਾ ਪਿਆ ਜੀ ਵੀਰੇ।
ਹੂੰ।
ਸਰ ਅੱਜ ਜਦੋਂ ਇਹ ਅਰਦਾਸ ਸੀਗੀ ਆਪਣੇ ਅਖੰਡ ਰਖਾਏ ਸੀਗੇ, ਅਰਦਾਸ ਵੇਲੇ ਸਾਨੂੰ ਫੋਨ ਆਇਆ।
ਹੂੰ।
ਤਕਰੀਬਨ ਦੇਖਿਆ ਅੱਜ ਸਾਰੇ ਪਿੰਡ ਨੇ ਰੋਟੀ ਨਹੀਂ ਖਾਧੀ, ਸਾਰੇ ਪਿੰਡ ਨੇ। ਪ੍ਰਸ਼ਾਦਾ ਤਿਆਰ ਸੀਗਾ, ਉੱਦਾਂ ਹੀ ਤਿਆਰ ਕੀਤਾ ਰਹਿ ਗਿਆ ਜੀ ਜਦੋਂ ਸਾਨੂੰ ਫੋਨ ਆਇਆ।
ਅਖੰਡ ਪਾਠ ਸਾਹਿਬ ਉਹਦੀ ਸੁੱਖ ਸ਼ਾਂਤੀ ਲਈ ਕਰਵਾਏ।
ਹਾਂਜੀ, ਸੁੱਖ ਸ਼ਾਂਤੀ ਲਈ ਅਖੰਡ ਪਾਠ ਸਾਹਿਬ ਸੀਗੇ, ਅੱਜ
ਹਾਂਜੀ, ਆਰੰਭ ਹੋਏ ਹੋਏ ਸੀਗੇ, ਸਭ ਕੁਛ ਤਿਆਰੀ
ਹਾਂ, ਚੜ੍ਹਦੀ ਕਲਾ।
ਅਰਦਾਸ ਸੀਗੀ ਜੀ, ਅੱਜ ਭੋਗ ਪਏ ਸੀਗੇ।
ਹੋਈ ਸੀ।
ਅਰਦਾਸ ਅਰਦਾਸ 'ਚ ਹੀ ਸਾਨੂੰ ਫੋਨ ਆ ਗਿਆ ਸਾਡੇ ਸਰਪੰਚ ਸਾਹਿਬ ਨੂੰ।
ਹਾਂ।
ਉਹਨਾਂ ਨੇ ਅਰਦਾਸ ਤੋਂ ਬਾਅਦ ਜੋ ਦੱਸਿਆ ਵੀ ਚਲੋ ਵੀ ਵੀਰ ਹਾਂਜੀ ਨਹੀਂ ਰਹੇ ਅਤੇ ਪ੍ਰਸ਼ਾਦਾ ਉਵੇਂ ਤਿਆਰ ਰਿਹਾ, ਕਿਸੇ ਨੇ ਸਾਰੇ ਮਤਲਬ ਵੀ ਇਹ
ਭਾਣਾ। ਹੂੰ।
ਰਾਜੂ ਵੀਰਾ ਹੁਣ ਸਰਪੰਚ ਸੀਗਾ ਜੀ ਸਾਡੇ ਪਿੰਡ ਦਾ, ਨਵੇਂ ਸਰਪੰਚ ਬਣੇ ਨੇ।
ਗੱਲ ਸੁਣ ਕੇ ਭਾਵੁਕ ਹੀ ਹੋ ਗਏ।
ਹੂੰ।
ਉਹਨਾਂ ਨੇ ਫੋਨ ਲਾਇਆ ਵੀਰੇ ਨੂੰ ਵੀ ਆਪਾਂ ਵੀ ਪਿੰਡ ਦਾ ਆਹ ਕੰਮ ਕਰ ਰਹੇ ਹਾਂ ਹੈ ਨਾ, ਵੀ ਰਾਜਵੀਰ ਵੀਰੇ, ਵੀ ਰਾਜਵੀਰ ਵੀ ਦੱਸੋ ਵੀ ਤੇਰੇ ਲਈ ਤੂੰ ਸਾਡੇ ਲਈ ਕੀ ਹੈਲਪ ਕਰਦਾ।
ਹੂੰ।
ਉਹ ਕਹਿੰਦਾ ਵੀ ਵੀਰੇ ਜੋ ਤੁਹਾਡੀ ਸਰਧਾ ਜੋ ਮਰਜ਼ੀ ਲਿਖ ਦਿਓ, ਮੈਂ ਜਿੰਨਾ ਵੀ ਪੈਸਾ ਵਾ ਉਨਾ ਹੀ ਪੈਸਾ ਪਾ ਦੂੰਗਾ ਤੁਸੀਂ।
ਹੂੰ। ਹਾਂ, ਜੋ ਤੁਸੀਂ ਚਾਹੁੰਦੇ ਹੋ ਉਹ ਲਿਖ ਲਓ ਮੇਰੇ ਵੱਲ।
ਹਾਂ ਵੀ ਉਹ ਲਿਖ ਲਓ ਵੀ ਜਿੰਨਾ ਤੁਸੀਂ ਲਿਖਤਾ ਵੀ ਉਨਾ ਹੀ ਆ, ਪਰ ਗੁਪਤ ਗੁਪਤ ਲਿਖਣਾ ਵਾ।
ਆ ਵੀਰੇ ਜਿੰਨੇ ਵੀ ਹੜ੍ਹ ਪੀੜਤਾਂ ਲਈ ਸੇਵਾ ਭੇਜੀ ਹੈ ਵੀਰੇ ਨੇ, ਨਹੀਂ ਆਮ ਸਿੰਘ ਆਪ ਦੇਖੀ ਵੀਰੇ ਦੀ ਮੈਂ ਕੋਈ ਵੀ ਵੀਡੀਓ ਨਹੀਂ ਦੇਖੀ ਕੋਈ ਵੀ, ਪ ਉਹਨੇ ਸਾਰਾ ਜਿੰਨਾ
ਹੂੰ। ਹੂੰ।
ਉਹਨੇ ਬਹੁਤ
ਪੈਸਾ ਭੇਜਿਆ ਸਾਰਾ ਗੁਪਤ ਦਾਨ 'ਚ ਲਿਖਾਇਆ। ਕਹਿੰਦਾ ਮੇਰੀ ਇੱਕ ਵੀ ਵੀਡੀਓ ਨਹੀਂ ਆਉਣੀ ਚਾਹੀਦੀ, ਨਾ ਮੇਰਾ ਨਾਂ ਆਉਣਾ ਚਾਹੀਦਾ ਕਿਤੇ, ਸਾਰਾ ਗੁਪਤ ਦਾਨ ਲਿਖਾਇਆ ਵੀਰੇ ਨੇ।
ਹੂੰ।
ਸਾਰਾ ਪੈਸਾ ਵੀਰੇ ਨੂੰ, ਵੀਰੇ ਨੇ ਜਵੰਦੇ ਨੂੰ ਵੀ ਇੱਥੇ ਆ ਜਿਹੜਾ ਸਰਪੰਚ ਆ ਜੀ ਵੀਰ ਜੀ ਸਾਡਾ ਰਾਜੂ ਵੀਰਾ, ਉਹਨਾਂ ਨੇ ਬਹੁਤ ਜਾਣੀ ਦੀ ਪੈਸੇ ਉਹਨਾਂ ਨੂੰ ਪਾਏ ਵੀ ਉਹਨਾਂ ਨੇ ਆਏ ਨਹੀਂ ਕਿਹਾ ਕਦੇ ਵੀ ਹਾਂ ਵੀ ਮੈਂ ਪੈਸੇ ਪਾ ਰਿਹਾ।
ਹੂੰ।
ਉਹਨੇ ਕਦੇ ਹਾਂ ਵੀ ਬਸ ਆਪਦਾ ਨਾਂ ਗੁਪਤ ਰੱਖਿਆ ਜੀ ਉਹਨੇ।
ਗੁਪਤ ਰੱਖਿਆ ਆਪਣਾ ਨਾਮ। ਹੂੰ। ਸੋ ਹੋਰ ਵੀਰੇ ਪਰਿਵਾਰ ਚ ਕੌਣ ਕੌਣ ਨੇ ਉਹਨਾਂ ਦੇ ਉਰੇ?
ਪਰਿਵਾਰ 'ਚ ਉਹਨਾਂ ਦੇ ਮਾਤਾ ਜੀ ਸੀਗੇ ਜੀ, ਉਹਨਾਂ ਦੀ ਵਾਈਫ ਸੀ, ਦੋ ਬੱਚੇ ਉਹਨਾਂ ਦੇ।
ਹੂੰ। ਕਿੰਨੀ ਕੁ ਉਮਰ ਸੀ ਜਵੰਦੇ ਬਾਈ ਦੀ?
ਤਕਰੀਬਨ ਹੋਊਗੀ ਜੀ ਪੈਂਤੀ ਕੁ ਸਾਲ ਦੀ ਜੀ, ਤੀਹ ਪੈਂਤੀ ਹਾਂਜੀ ਜੀ।
ਬਹੁਤ ਛੋਟੀ ਉਮਰ ਇਹ ਨਾ ਛੱਡ ਗਿਆ।
ਬਾਈ।
ਜਾਣੀ ਦੀ ਸਾਡੇ ਪਿੰਡ ਨੂੰ ਵੀਰੇ ਬਹੁਤ ਜ਼ਿਆਦਾ ਘਾਟਾ ਪਿਆ, ਬਹੁਤ ਜ਼ਿਆਦਾ।
ਹੂੰ
ਜਾਣੀ ਦੀ ਸਾਡੇ ਪਿੰਡ ਵੀ, ਜਾਣੀ ਸਾਡੇ ਪਿੰਡ ਜਿਵੇਂ ਮੂਸੇ ਵਾਲੇ ਦੇ ਕਹਿ ਦਿੰਦੇ ਸੀਗੇ, ਮੂਸੇ ਵਾਲਾ ਕਹਿੰਦਾ ਵੀ ਸਾਡਾ ਪਿੰਡ, ਸਾਡੇ ਪਿੰਡ ਜਿਵੇਂ ਸਾਡਾ ਪਿੰਡ ਵੀ ਉਹਨੇ ਨਾਂ ਰੋਸ਼ਨ ਕਰਤਾ ਸੀ ਸਾਡੇ ਪਿੰਡ ਦਾ ਵੀ, ਹਾਂ ਵੀ ਸਾਡੇ ਪਿੰਡ ਦਾ ਵੀ ਕੋਈ ਸਿੰਗਰ ਹੈਗਾ, ਵੀ ਸਾਡੇ ਪਿੰਡ ਕੋਈ ਸਿੰਗਰ ਨਹੀਂ ਸੀਗਾ।
ਹੂੰ
ਜਾਣੀ ਦੀ ਵੀ ਵੀਰੇ ਨੇ ਆਪ ਵੀਰੇ ਨੇ ਡਿਊ
ਵੀਰੇ, ਪੋਨਾ ਪਿੰਡ ਨਾ ਇੱਕ ਛੋਟਾ ਜਿਹਾ ਪਿੰਡ ਆ ਜਗਰਾਉਂ ਦੇ ਨਾਲ ਆ, ਕੋਈ ਜਾਣਦਾ ਨਹੀਂ ਪੋਨੇ ਪਿੰਡ ਨੂੰ।
ਹੂੰ
ਪਰ ਹਾਂ, ਜਦੋਂ ਦਾ ਵੀਰਾ ਇਹ ਲਾਈਨ 'ਚ ਆਇਆ, ਸਾਰਾ ਆਲ ਵਰਲਡ ਜਾਣਨ ਲੱਗ ਗਿਆ ਸੀਗਾ ਵੀ ਹਾਂ ਪੋਨਾ ਪਿੰਡ ਹੈ ਕੋਈ।
ਵੀ ਜਾਣੀ ਦੀ ਪੂਰੇ ਪਿੰਡ ਨੇ
ਨਹੀਂ ਕੋਈ ਜਾਣਦਾ ਨਹੀਂ ਸੀ ਪੋਨਾ ਪਿੰਡ, ਛੋਟਾ ਜਿਹਾ ਪਿੰਡ ਆ ਉਰੇ ਅਤੇ ਕੋਈ ਜਾਣਦਾ ਨਹੀਂ ਸੀਗਾ।
ਹੂੰ। ਸੋ ਬਹੁਤ ਵੀਰੇ ਪੂਰੇ ਪੰਜਾਬ 'ਚ ਅਫਸੋਸ ਦੀ ਲਹਿਰ ਆ, ਸਾਰੇ ਦੁਨੀਆ 'ਚ ਚਾਹੁਣੇ ਵਾਲੇ ਅਰਦਾਸਾਂ ਕਰਦੇ ਰਹੇ ਨੇ, ਪਰ ਜੋ ਪ੍ਰਮਾਤਮਾ ਨੂੰ ਮਨਜ਼ੂਰ ਆ, ਹਨਾ।
ਹਾਂਜੀ
ਅਖੰਡ ਪਾਠ ਸਾਹਿਬ ਵੀ ਰਖਾਏ ਸੀ, ਹਨਾ।
ਹਾਂਜੀ ਹਾਂਜੀ ਜ਼ਰੂਰ।
ਸਾਹਿਬ ਰਖਾਏ ਹੋਏ ਸੀਗੇ ਜੀ।
ਹੂੰ
ਪਹਿਲਾਂ ਸਿੱਧਵਾਂ ਖੁਰਦ ਰਖਾਇਆ ਆਪਣੇ ਛੇਵੇਂ ਪਾਤਸ਼ਾਹੀ ਦੇ, ਸਿੱਧਵਾਂ ਕਲਾਂ ਸੋਰੀ ਜੀ, ਫਿਰ ਆਪਣੇ ਪਿੰਡ ਵੀ ਰਖਾਇਆ ਜੀ।
ਹੂੰ ਹੂੰ
ਅੱਜ ਹੀ ਭੋਗ ਪਏ ਸੀਗੇ ਸਾਨੂੰ, ਅੱਜ ਹੀ ਉਸ ਟਾਈਮ ਪਤਾ ਲੱਗਿਆ ਅਰਦਾਸ ਵੇਲੇ ਜਦੋਂ ਭੋਗ ਪਏ ਜੀ ਵੀ ਆਹ ਗੱਲ ਹੋ ਗਈ ਜੀ।
ਹੂੰ। ਸੋ ਬਹੁਤ ਵੱਡਾ
ਸਾਰੇ ਪਿੰਡ 'ਚ ਜੀ ਕੰਮ ਬੰਦ ਕਰਾਤਾ ਅੱਜ, ਸਾਰੇ ਪਿੰਡ ਜਿੰਨਾ ਕੰਮ ਚੱਲਦਾ ਸੀਗਾ, ਜਾਣੀ ਦੀ ਕੋਈ ਮਿਸਤਰੀ ਦਾ ਕੰਮ, ਕੋਈ ਕਿਵੇਂ, ਕੋਈ ਕੰਮ ਨਹੀਂ ਚੱਲਦਾ ਸਾਡੇ ਪਿੰਡ ਅੱਜ।
ਹੂੰ
ਹਾਂ, ਸਾਰੇ ਕੰਮ ਵੀ ਸਾਰਾ ਕੰਮ ਬੰਦ ਕੀਤਾ ਹੋਇਆ ਵਾ।
ਸਾਰਾ ਕੰਮ ਬੰਦ ਆ।
ਕੋਈ ਵੀ ਕੋਈ ਵੀ
ਹੂੰ, ਸਾਰੇ ਪਿੰਡ 'ਚ ਅਫਸੋਸ ਦੀ ਲਹਿਰ।
ਹਾਂ।
ਆਪਣਾ ਮਜ਼ਦੂਰ ਭਾਈਚਾਰਾ ਵੀ ਕੋਈ ਕੰਮ 'ਤੇ ਨਹੀਂ ਗਿਆ ਜੇ, ਨਾ ਕਿਸੇ ਨੇ ਰੋਟੀ ਖਾਧੀ ਆ, ਨਾ ਕੋਈ ਕੰਮ 'ਤੇ ਗਿਆ। ਸਾਰੇ ਇਸ ਟਾਈਮ ਵੀਰ ਜੀ ਦੇ ਘਰੇ ਆ ਜੀ, ਰਾਜਵੀਰ ਜੀ।
ਸੋ ਬਹੁਤ ਵੱਡਾ ਘਾਟਾ ਪਿਆ ਪਰਿਵਾਰ ਨੂੰ ਤਾਂ ਪੈਣਾ ਹੀ ਸੀ, ਪਿੰਡ ਨੂੰ, ਪੂਰੇ ਪੰਜਾਬ ਨੂੰ, ਪੰਜਾਬੀਆਂ ਨੂੰ ਚਾਹੁਣ ਵਾਲਿਆਂ ਨੂੰ ਘਾਟਾ ਪਿਆ। ਇਹ ਇੱਕ ਪੰਜਾਬ ਦਾ ਹੋਣਹਾਰ ਹੀਰਾ ਇਹਨਾਂ ਗਲੀਆਂ ਦੇ ਵਿੱਚੋਂ ਉੱਠ ਕੇ, ਇਸ ਪਿੰਡ ਦੇ ਵਿੱਚੋਂ ਉੱਠ ਕੇ ਆਪਣਾ ਤੇ ਆਪਣੇ ਪਿੰਡ ਦਾ ਨਾਮ, ਪੂਰੇ ਪੰਜਾਬ ਦਾ ਨਾਮ, ਆਪਣੀ ਪੱਗ ਦਾ ਨਾਮ ਉੱਚਾ ਕੀਤਾ ਉਹਨੇ। ਸੋ ਬਹੁਤ ਵੱਡਾ ਘਾਟਾ ਪਿਆ ਇਹ ਪਰਿਵਾਰ ਨੂੰ ਤੇ ਪਿੰਡ ਨੂੰ, ਪੂਰੇ ਪੰਜਾਬ ਨੂੰ। ਸੋ ਨੌਜਵਾਨ ਨੇ ਕਹਿੰਦੇ ਪਿੰਡ ਦੇ ਵਿੱਚ ਵੀ ਆਉਂਦਾ ਜਾਂਦਾ ਸੀ, ਸਾਰਿਆਂ ਨੂੰ ਪਿਆਰ ਨਾਲ ਮਿਲਦਾ ਸੀ। ਹੁਣੇ ਬਾਹਰ ਸ਼ਿਫਟ ਹੋਏ ਨੇ, ਪਹਿਲਾਂ ਪਿੰਡ ਦੇ ਵਿੱਚ ਰਹਿੰਦੇ ਸੀ, ਸਰਪੰਚ ਵੀ ਰਿਹਾ ਏ। ਸੋ ਪਿੰਡ ਦੇ ਵਿਕਾਸ ਦੇ ਲਈ ਵੱਡੇ ਕੰਮ ਨੇ ਜਿਹੜੇ ਕੀਤੇ ਨੇ। ਫਿਲਹਾਲ ਪਰਿਵਾਰ ਦੇ ਵਿੱਚ ਬਹੁਤ ਜ਼ਿਆਦਾ ਅਫਸੋਸ, ਪਿੰਡ ਦੇ ਵਿੱਚ ਅਫਸੋਸ, ਸੋ ਉਹਨਾਂ ਦੇ ਚਾਹੁਣ ਵਾਲਿਆਂ ਦੇ ਵਿੱਚ ਅਫਸੋਸ ਦੀ ਲਹਿਰ ਹੈ ਜਿਹੜੀ ਉਹ ਦਿਖਾਈ ਦੇ ਰਹੀ ਆ। ਤੁਹਾਨੂੰ ਘਰ ਦੇ ਵੀ ਹਾਲਾਤ ਦਿਖਾਵਾਂਗੇ, ਕਿਸ ਤਰ੍ਹਾਂ ਉੱਥੇ ਦੇਖਿਆ ਵੀ ਨਹੀਂ ਜਾ ਰਿਹਾ, ਬੈਠੇ ਨੇ। ਸੋ ਜ਼ਰੂਰ ਦਿਖਾ ਦਿਓ ਇੱਧਰ ਤਸਵੀਰਾਂ। ਸਾਹਮਣੇ ਉਹਨਾਂ ਦਾ ਘਰ ਆ, ਸੋ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਸੋ ਤੁਸੀਂ ਰਾਜਵੀਰ ਜਵੰਦਾ ਦਾ ਜਿਹੜਾ ਘਰ ਆ ਉਹ ਦੇਖ ਰਹੇ ਹੋ ਇਸ ਸਮੇਂ, ਉਹਨਾਂ ਦੇ ਘਰ ਦੇ ਬਿਲਕੁਲ ਅੱਗੇ ਖੜ੍ਹੇ ਹਾਂ। ਪੂਰੇ ਪਿੰਡ ਦੇ ਵਿੱਚ ਅਫਸੋਸ ਦੀ ਲਹਿਰ ਹੈ, ਸੋਗ ਦੀ ਲਹਿਰ ਹੈ ਜਿਹੜੀ ਉਹ ਦਿਖਾਈ ਦੇ ਰਹੀ ਆ। ਜੇ ਰਾਜਵੀਰ ਨੂੰ ਚਾਹੁਣ ਵਾਲੇ ਉਹਨਾਂ ਦੇ ਰਿਸ਼ਤੇਦਾਰ, ਸੱਜਣ, ਮਿੱਤਰ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਪਹੁੰਚ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ।
ਸੋ ਇਹ ਘਰ ਸੀ ਰਾਜਵੀਰ ਜਵੰਦਾ ਦਾ। ਸੋ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਸੱਜਣ ਮਿੱਤਰ ਰਿਸ਼ਤੇਦਾਰ ਪਹੁੰਚੇ ਨੇ। ਰਾਜਵੀਰ ਜਵੰਦਾ ਛੋਟੀ ਉਮਰ ਦੇ ਵਿੱਚ ਵੱਡੀਆਂ ਬੁਲੰਦੀਆਂ ਛੂਹ ਕੇ ਇਸ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਗਿਆ। ਸੋ ਹੋਣਹਾਰ ਨੌਜਵਾਨ, ਉਹ ਕਲਾਕਾਰ ਜਿਸ ਦੀ ਆਵਾਜ਼ ਦੇ ਸਾਰੇ ਮੁਰੀਦ ਸੀ, ਅੱਜ ਉਸਨੇ ਸਾਰੇ ਸੰਸਾਰ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਦਿੱਤਾ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਉਹਨਾਂ ਨੂੰ ਚਾਹੁਣ ਵਾਲੇ ਇੱਥੇ ਪਹੁੰਚ ਰਹੇ ਨੇ। ਪੂਰੇ ਪਿੰਡ ਦੇ ਵਿੱਚ ਜਿਹੜੀ ਸੋਗ ਦੀ ਲਹਿਰ ਆ ਉਹ ਦਿਖਾਈ ਦੇ ਰਹੀ ਹੈ। ਸੋ ਤੁਸੀਂ ਤਸਵੀਰਾਂ ਦੇਖ ਰਹੇ ਹੋ ਰਾਜਵੀਰ ਜਵੰਦਾ ਦੇ ਘਰ ਤੋਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਬਹੁਤ ਵੱਡਾ ਘਾਟਾ ਏ, ਨਾ ਪੂਰਾ ਹੋਣ ਵਾਲਾ ਘਾਟਾ ਏ ਜਿਹੜਾ ਉਹ ਪੂਰੇ ਪੰਜਾਬ ਨੂੰ ਪਿਆ ਏ। ਹਾਂਜੀ, ਸਰਪੰਚ ਸਾਹਿਬ ਨੇ ਸਾਡੇ ਨਾਲ। ਹਾਂਜੀ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਫਤਿਹ ਜੀ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਬਹੁਤ ਵੱਡੀ ਅਣਹੋਣੀ ਹੋ ਗਈ ਜੀ?
ਬਿਲਕੁਲ ਜੀ, ਬਹੁਤ ਵੱਡੀ ਅਣਹੋਣੀ ਹੋਈ ਆ ਜਿਹੜੀ ਨਹੀਂ ਹੋਣੀ ਚਾਹੀਦੀ ਸੀ। ਅਸੀਂ ਤਾਂ ਸਵੇਰੇ ਅਰਦਾਸ ਬੇਨਤੀ ਕਰੀ ਆ ਵੀ ਤਾਂ ਕਿ ਤੰਦਰੁਸਤ ਹੋ ਕੇ ਘਰ ਆਵੇ, ਪਰ ਅਰਦਾਸ ਬੇਨਤੀ ਤੋਂ ਬਾਅਦ ਜਦੋਂ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਤਾਂ ਉਸ ਤੋਂ ਬਾਅਦ ਸਾਨੂੰ ਮੈਸੇਜ ਮਿਲਿਆ ਕਿ ਆਹ ਅਣਹੋਣੀ ਵਾਪਰ ਗਈ ਆ।
ਸੋ ਬਹੁਤ ਔਖਾ ਏ ਅਜਿਹੇ ਦੇ ਵਿੱਚ ਭਾਣਾ ਮੰਨਣ ਲਈ ਜ਼ਰੂਰ ਅਰਦਾਸ ਕਰਦੇ ਹਾਂ ਅਸੀਂ। ਸੋ ਸਰਪੰਚ ਸਾਹਿਬ ਨੇ ਪਿੰਡ ਦੇ, ਸੋ ਅੱਜ ਅਰਦਾਸ ਬੇਨਤੀ ਕੀਤੀ ਸੀ ਮਹਾਰਾਜ ਅੱਗੇ ਕਿ ਤੰਦਰੁਸਤੀ ਬਖਸ਼ੇ, ਪਰ ਭਾਣਾ ਵਾਪਰ ਗਿਆ। ਫਿਲਹਾਲ ਉਹਨਾਂ ਨੂੰ ਚਾਹੁਣ ਵਾਲੇ ਉਹਨਾਂ ਦੇ ਪਿੰਡ ਪੋਨਾ ਵਿਖੇ ਪਹੁੰਚ ਰਹੇ ਨੇ। ਸੋ ਅਰਦਾਸ ਕਰਿਓ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਅਤੇ ਵੀਰ ਨੂੰ ਆਪਣੇ ਚਰਨਾਂ ਦੇ ਵਿੱਚ ਵਾਹਿਗੁਰੂ ਜੀ ਜਗ੍ਹਾ ਬਖਸ਼।